ਸਾਥੀ ਅੱਜ 11ਵੇਂ ਦਿਨ ਦੇ ਵਿਖਿਆਨ ਦਾ ਵਿਸ਼ੇਸ਼ ਹੈ ਮਾਤਾ ਗੁਜਰੀ ਜੀ ਮੁੱਢਲਾ ਜੀਵਨ ਅਤੇ ਸ਼ਖਸੀਅਤ ਪੰਜਾਬ ਦੀ ਦਰਖੇਤ ਸਰਤੀ ਤੇ ਐਸੀਆਂ ਰੂਹਾਂ ਉੱਤਪੰਨੀਆਂ ਹਨ ਜੋ ਆਪਣੇ ਜੀਵਨ ਨਾਲ ਹੀ ਨਹੀਂ ਸਗੋਂ ਆਪਣੇ ਸਬਰ ਸੇਵਾ ਅਤੇ ਸਿਮਰਨ ਨਾਲ ਔਣ ਵਾਲੀਆਂ ਪੀੜ੍ਹੀਆਂ ਨੂੰ ਰੋਸ਼ਨ ਕਰ ਜਾਂਦੀਆਂ ਹਨ ਮਨੁੱਖ ਦੇ ਜੀਵਨ ਵਿੱਚ ਭਗਤੀ ਦੀ ਪ੍ਰੇਰਣਾ ਹੁੰਦੀ ਹੈ ਜੋ ਉਸ ਨੂੰ ਭਗਤ ਜਾਂ ਤੁਰਮਾ ਬਣਾ ਦਿੱਤੀ ਹੈ ਮਾਮਾ ਤਾਂ ਇਸ ਜਗਤ ਵਿੱਚ ਬਹੁਤ ਹੋਈਆਂ ਹਨ ਪਰ ਮਾਤਾ ਗੁਜਰੀ ਜੀ ਦਾ ਜੀਵਨ ਇੱਕ ਐਸੀ ਰੌਸ਼ਨੀ ਸੀ ਜਿਸ ਨੇ ਸਿੱਖ ਇਤਿਹਾਸ ਵਿੱਚ ਚਾਨਣ ਮਨਾਰੇ ਦਾ ਕੰਮ ਕੀਤਾ ਮਾਤਾ ਗੁਜਰੀ ਜੀ ਦਾ ਜਨਮ ਭਾਈ ਲਾਲ ਚੰਦ ਅਤੇ ਮਾਤਾ ਕਿਸ਼ਨਕੌਰ ਦੇ ਘਰ ਲਗਭਗ 1624 ਈਸਵੀ ਵਿੱਚ ਹੋਇਆ ਬਚਪਨ ਤੋਂ ਹੀ ਉਹ ਸਤਗੁਣਾ ਸੰਜਮ ਅਤੇ ਸ਼ਾਂਤ ਮਨ ਦੇ ਪ੍ਰਤੀਕ ਸਨ। ਉਹਨਾਂ ਦੀ ਸ਼ਖਸੀਅਤ ਵਿੱਚ ਬਹੁਤ ਸਹਜ ਅਤੇ ਚਾਸਤੀ ਜੋ ਉਹਨਾਂ ਨੂੰ ਅੱਗੇ ਆਉਣ ਵਾਲੀ ਮਹਾਨ ਭੂਮਿਕਾ ਲਈ ਤਿਆਰ ਕਰ ਰਿਹਾ ਸੀ। 1633 ਈਸਵੀ ਵਿੱਚ ਮਾਤਾ ਗੁਜਰੀ ਜੀ ਦਾ ਵਿਆਹ ਗੁਰੂ ਤੇਗ ਬਹਾਦਰ ਜੀ ਨਾਲ ਹੋਇਆ। ਵਿਆਹ ਤੋਂ ਬਾਅਦ ਉਹ ਕਰਤਾਰਪੁਰ ਅਤੇ ਸ੍ਰੀ ਸ੍ਰੀ ਕਿਰਤਪੁਰ ਸਾਹਿਬ ਆ ਗਏ ਜਦੋਂ ਸ੍ਰੀ ਗੁਰੂ ਹਰगोबिंद ਸਾਹਿਬ ਜੀ ਜੋਤੀ ਜੋਤ ਸਮਾਏ ਤਾਂ ਗੁਰੂ ਤੇਗ ਬਹਾਦਰ ਜੀ ਮਾਤਾ ਨਾਨਕੀ ਜੀ ਅਤੇ ਮਾਤਾ ਕੁਜਰੀ ਜੀ ਨਗਰ ਬਕਾਲਾ ਬਾਬਾ ਬਕਾਲਾ ਸਾਹਿਬ ਵਿਖੇ ਰਹਿਣ ਲਗੇ ਇੱਥੇ ਮਾਤਾ ਕੁਜਰੀ ਜੀ ਨੇ ਆਪਣੇ ਧੀਰਜ ਨਿਮਰਤਾ ਅਤੇ ਸੇਵਾ ਭਾਵ ਨਾਲ ਨਾ ਸਿਰਫ ਸਭ ਦਾ ਮਨ ਜਿੱਤ ਲਿਆ ਸਗੋਂ ਗੁਰੂ ਸਾਹਿਬ ਦੀ ਥੋੜਾ ਸਾਹਿਬ ਵਿਖੇ ਅੰਤ ਧਿਆਨ ਰਹਿਣ ਸਮੇ ਮਾਤਾ ਨਾਨਕੀ ਜੀ ਨਾਲ ਜਨ ਕੇ ਸਾਰੇ ਕਾਰਜਾਂ ਦੇ ਮਿਰ ਵਿਗਨ ਮੁਕੰਮਲ ਹੋਣ ਦੀ ਜ਼ਿੰਮੇਵਾਰੀ ਨਿਭਾਉਂਦੇ ਰਹੇ। ਇਹੀ ਕਾਲਨਾ ਇੱਕ ਕਹਾਕੇ ਤੋਂ ਵੀ ਵੱਧ ਸਮਾਜ ਰਹੀ। 16 ਪ੍ਰਾਂਤ ECR ਵਿੱਚ ਜਿਹੜੇ ਗੁਰੂ ਤੇਗ ਬਹਾਦਰ ਜੀ ਨੇ ਨਵਾਂ ਨਗਰ ਚੱਕ ਨਾਨਕੀ ਵਸਾਇਆ। ਉਸ ਸਮੇ ਮਾਤਾ ਗੁਜਰੀ ਜੀ ਸੰਗਤਾਂ ਦੀ ਸੇਵਾ ਵਿੱਚ ਹਮੇਸ਼ਾ ਅੱਗੇ ਰਹੇ ਉਹ ਗੁਰੂ ਜੀ ਦੇ ਸਾਥ ਨਾਲ ਮਾਨਵਾ ਬਾਂਗਰ ਅਤੇ ਪੂਰਬੀ ਯਾਤਰਾਵਾਂ ਵਿੱਚ ਵੀ ਗਏ ਜਿੱਥੇ ਵੀ ਗੁਰੂ ਜੀ ਪਹੁੰਚਦੇ ਉੱਥੇ ਹੀ ਮਾਤਾ ਜੀ ਆਪਣੀ ਨਿਮਰਤਾ ਨਾਲ ਸੰਗਤ ਦੇ ਦਿਲਾਂ ਵਿੱਚ ਪਿਆਰ ਦੇ ਗੀਤ ਫੀਲਦੇ ਰਹੇ 1668 ਈਸਵੀ ਵਿੱਚ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਦਸਵੀਂ ਜੋਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਟਨਾ ਸਾਹਿਬ ਵਿਖੇ ਮਾਤਾ ਗੁਜਰੀ ਜੀ ਦੀ ਕੂਖੋਂ ਪ੍ਰਕਾਸ਼ ਹੋਇਆ ਤਾਂ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਅਸਾਮ ਦੀ ਯਾਤਰਾ ਤੇ ਗਏ ਹੋਏ ਸਨ ਮਾਤਾ ਜੀ ਨੇ ਬਾਲ ਗੋਬਿੰਦ ਰਾਏ ਜੀ ਦੀ ਗੁਰਮਤ ਸਿੱਖਾਰਾ ਨਨ ਪਰਪੂਰ ਪਰਵਰਿਸ਼ ਕੀਤੀ ਉਹਨਾਂ ਨੇ ਬਚਪਨ ਤੋਂ ਹੀ ਪੁੱਤਰ ਨੂੰ ਭਾਸ਼ਾ ਗਿਆਨ ਤੇ ਸ਼ਾਸਤਰ ਵਿਦਿਆ ਸਿਖਲੌਣ ਦੀ ਵਿਵਸਥਾ ਕੀਤੀ ਇਤਿਹਾਸਿਕ ਸਾਖੀਆਂ ਵਿੱਚ ਆਉਂਦਾ ਹੈ ਇਕ ਜਦ ਬਾਲ ਗੁਰੂ ਗੋਬਿੰਦ ਰਾਏ ਨਿਸ਼ਾਨੇਬਾਜ਼ੀ ਸਿੱਖਣ ਲੱਗੇ ਨਿਸ਼ਾਨੇ ਲਗਾਉਂਦੇ ਤੱਕ ਕਈ ਵਾਰ ਮਿੱਟੀ ਦੇ ਘੜੇ ਨਿਸ਼ਾਨਾ ਬਣ ਕੇ ਟੁੱਟ ਜਾਂਦੇ ਮਾਤਾ ਜੀ ਨੇ ਇਲਾਕੇ ਪਰ ਵਿੱਚ ਮਿੱਟੀ ਦੇ ਘੜਿਆਂ ਦੀ ਥਾਂ ਪਿੱਤਲ ਦੀਆਂ ਗਾਗਰਾਂ ਦੇ ਦਿੱਤੀਆਂ ਇੱਕ ਹੋਰ ਸਾਖੀ ਅਨੁਸਾਰ ਜਦ ਬਾਲ ਗੁਰੂ ਗੋਬਿੰਦ ਰਾਏ ਨੇ ਸੋਨੇ ਦਾ ਕੰਗਣ ਗੰਗਾ ਨਦੀ ਵਿੱਚ ਸੁੱਟ ਲਿਆ ਤੇ ਮਾਤਾ ਜੀ ਨੇ ਪੁੱਛਿਆ ਕੰਗਣ ਕਿੱਥੇ ਸੁੱਟਿਆ ਹੈ ਤਾਂ ਗੁਰੂ ਗੋਬਿੰਦ ਰਾਏ ਜੀ ਨੇ ਇਹ ਤੱਕਣ ਲਈ ਦੂਜੇ ਹੱਥ ਵਿੱਚ ਪਾਇਆ ਕੰਗਣ ਵੀ ਉਸੇ ਜਗ੍ਹਾ ਨਦੀ ਵਿੱਚ ਸੁੱਟ ਦਿੱਤਾ ਮਾਤਾ ਜੀ ਨੇ ਇਸ ਘਟਨਾ ਵਿੱਚੋਂ ਪੁੱਤਰ ਦੀ ਨਿਰਲੇਪਤਾ ਤੇ ਰਜ਼ਾ ਵਿੱਚ ਖੁਸ਼ ਰਹਿਣ ਦੀ ਗੁਣਵਾਨੀ ਦੇਖੀ ਤੇ ਅੰਦਰੋਂ ਪ੍ਰਸੰਨ ਹੋਈ 1675 ਈਸਵੀ ਵਿੱਚ ਜਦ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮਨੁੱਖਤਾ ਅਤੇ ਧਰਮ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ ਤਾਂ ਮਾਤਾ ਗੁਜਰੀ ਜੀ ਨੇ ਇਸ ਬਾਣੇ ਨੂੰ ਮਿੱਠਾ ਮੰਨਿਆ ਉਹਨਾਂ ਦੀ ਧੀ ਰਜਵੰਤ ਸ਼ਖਸੀਅਤ ਨੇ ਪਰਿਵਾਰ ਅਤੇ ਸੰਗਤ ਨੂੰ ਮੋਹਲਾ ਰੱਖਿਆ 1699 ਈਸਵੀ ਦੀ ਬਰਸਤੀ ਤੇ ਜਦਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤਾਂ ਮਾਤਾ ਜੀ ਉਥੇ ਮੌਜੂਦ ਸਨ ਮਾਤਾ ਗੁਜਰੀ ਜੀ ਦਾ ਜੀਵਨ ਗੁਰੂ ਪਤੀ ਅਤੇ ਉੱਤਪ੍ਰਤੀ ਵਿਸ਼ਵਾਸ નિષ્ઠਾ ਅਤੇ ਸਮਰਪਣ ਭਾਵ ਗੁਰੂ ਘਰ ਵਿੱਚ ਵਿਸ਼ੇਸ਼ ਸਗੋਂ ਸਰਬ ਉੱਚ ਸਥਾਨ ਰੱਖਦਾ ਹੈ ਉਹਨਾਂ ਦਾ ਜੀਵਨ ਇੱਕ ਚਾਨਣ ਹੈ ਸੇਵਾ ਸਿਮਰਨ ਅਤੇ ਤਿਆਗ ਦਾ ਉਹ ਸਿੱਖ ਇਤਿਹਾਸ ਦੀਆਂ ਉਹਨਾਂ ਅਨਮੋਲ ਤਰਹਰਾਂ ਵਿੱਚੋਂ ਹਨ ਜਿਨ੍ਹਾਂ ਦੀ ਯਾਦ ਪੀੜ੍ਹੀ ਦਰ ਪੀੜ੍ਹੀ ਸਿੱਖ ਰੂਹਾਂ ਨੂੰ ਰੋਸ਼ਨ ਕਰਦੀ ਰਹੇਗੀ